ਸਰ ਦੇ ਜਿਹੜੇ ਮਾਨਯੋਗ ਸੀਐਮ ਸਾਹਿਬ ਵੱਲੋਂ ਪਬਲਿਕ ਆਊਟਰੀਚ ਪ੍ਰੋਗਰਾਮ ਚੱਲਿਆ ਚਲਾਇਆ ਜਾ ਰਿਹਾ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜਿ세 ਹਮੇਸ਼ਾ ਪਬਲਿਕ ਦੀਆਂ ਕੰਪਲੇਂਟਸ ਜਾਂ ਪਬਲਿਕ ਦੀ ਜਿਹੜੀ ਗ੍ਰਿਵੈਂਸਸ ਹੈ ਜਾਂ ਉਹਨਾਂ ਦੀ ਪ੍ਰੋਬਲਮਸ ਨੂੰ ਟਾਈਮ ਟੂ ਟਾਈਮ ਪਬਲਿਕ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ ਚਾਹੇ ਉਹ ਡਰੱਗ ਫਰੰਟ ਤੇ ਹੋਵੇ ਚਾਹੇ ਕਿਸੇ ਹੋਰ ਚੀਜ਼ ਤੇ ਹੋਵੇ ਉਹਦੇ ਤਹਿਤ ਇੱਕ بڑا ਇੰਪੋਰਟੈਂਟ ਪ੍ਰੋਗਰਾਮ ਹੈ ਸਮਝਦਾ ਕਿ ਸਭ ਤੋਂ ਇੰਪੋਰਟੈਂਟ ਅੱਜਕੱਲ੍ਹ ਇੰਟੀਗਰਲ ਪਾਰਟ ਆਫ ਕਿਸੇ ਬੰਦੇ ਦੀ ਆਪਣੀ ਰੋਜ਼ਮਰਹ ਜ਼ਿੰਦਗੀ ਦਾ ਉਹਦਾ ਫੋਨ ਹੁੰਦਾ ਹੈ ਉਹਦੇ ਚ ਅੱਜ 2219 ਫੋਨ ਜਿਹੜੇ ਐ ਲੌਸ ਸੀਗੇ ਗੁੰਮੇ ਸੀ ਉਹ ਸਾਰੇ ਅੱਜ ਅਸੀਂ ਓਨਰਸ ਨੂੰ ਬੁਲਾ ਕੇ ਉਹਨਾਂ ਨੂੰ ਵਾਪਸ ਕੀਤੇ ਜਾ ਰਹੇ ਨੇ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੀ ਟੀਮ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਵਰਕ ਵਕ ਥਾਣਿਆਂ ਚ ਵੀ ਵਰਕ ਵਕ ਸਬਡਿਵੀਜ਼ਨ ਚ ਵੀ ਔਰ ਸਾਡੇ ਸਾਈਬਰ ਸੈੱਲ ਨੇ ਵੀ ਔਰ ਅਸੀਂ ਆਊਟਰੀਚ ਪ੍ਰੋਗਰਾਮ ਇਦਾਂ ਹੀ ਜਾਰੀ ਰੱਖਾਂਗੇ ਔਰ ਮੈਨੂੰ ਇਹ ਵੀ ਖੁਸ਼ੀ ਹੁੰਦੀ ਹੈ ਕਿ ਜਦੋਂ ਅੱਜ ਆਪਾਂ ਫੋਨ ਡਿਸਟ੍ਰੀਬਿਊਟ ਕਰ ਰਹੇ ਸੀ ਕਿ ਪਬਲਿਕ ਦੇ ਵਿੱਚ ਵੀ ਔਰ ਜਿਹੜਾ ਰੈਸੀਪੀਐਂਟ ਹੈ ਜਿਨ੍ਹਾਂ ਦਾ ਗੁੰਮਿਆ ਹੋਇਆ ਫੋਨ ਵਾਪਸ ਜੇ ਮਿਲਦਾ ਉਹਨਾਂ 'ਚ ਬੇहद ਖੁਸ਼ੀ ਪਾਈ ਗਈ ਹੈ ਔਰ ਬੜੇ ਮਤਲਬ ਥੈਂਕਫੁਲ ਸੀਗੇ ਉਹ ਸਾਰੇ ਪਰ ਮੈਂ ਇਹ ਕਹਿੰਦਾ ਸਾਡੀ ਡਿਊਟੀ ਹੈ ਔਰ ਅਸੀਂ ਲਗਾਤਾਰ ਜਿਹੜਾ ਪਬਲਿਕ ਆਊਟਰੀਚ ਪ੍ਰੋਗਰਾਮ ਹੈ ਇਸੇ ਤਰ੍ਹਾਂ ਪਬਲਿਕ ਦਾ ਸਹਿਯੋਗ ਸਾਨੂੰ ਵੀ ਬਹੁਤ ਮਿਲਦਾ ਤੇ ਸਾਡੇ ਵੱਲੋਂ ਵੀ ਪੂਰੀ ਉਹਨਾਂ ਨੂੰ ਕੋਆਪਰੇਸ਼ਨ ਹੁੰਦੀ ਹੈ ਦੂਜੀ ਪੁਆਇੰਟ ਇਹ ਹੈ ਕਿ ਅੱਜ ਅਸੀਂ ਇਸ ਤੋਂ ਇਲਾਵਾ 89 ਵਹੀਕਲ ਜਿਹੜੇ ਆ ਉਹ ਰਿਕਵਰ ਕੀਤੇ ਆ ਇਹਨੇ ਚੋਰੀ ਦੇ 89 99 ਉਹਦੇ ਚ 73 ਟੂ व्हीਲਰਸ ਨੇ 12 ਐਕਟਿਵਾ ਨੇ ਤੇ ਜਿਹੜੇ 61 ਮੋਟਰਸਾਈਕਲ ਨੇ ਉਹ ਵੱਖ-ਵੱਖ ਪੁਲਿਸ ਸਟੇਸ਼ਨ ਤੋਂ ਚੋਰੀ ਹੋਏ ਆ ਉਹਦੇ ਚ ਬੰਦੇ ਫੜੇਗੇ ਕੁਝ ਗੈਂਗ ਫੜੇਗੇ ਪਲੱਸ ਕਿਉਂਕਿ ਆਮ ਜਿਹੜਾ ਨਾਗਰਿਕ ਹੈ ਜਾਂ ਜਿਹੜਾ ਆਪਣੇ ਟੂ-ਵੀਲਰ ਯੂਜ਼ ਕਰਦਾ ਉਹਨੂੰ ਵਾਕਈ ਇਹ ਬੜੀ ਵੱਡੀ ਪ੍ਰੋਬਲਮ ਹੁੰਦੀ ਦੀ ਉਹਦਾ ਕੋਈ ਚੋਰੀ ਹੋ ਜਾਂਦਾ ਤੇ ਉਸ ਤਰ੍ਹਾਂ ਸਪੈਸ਼ਲ ਫੋਕਸ ਦਿੰਨੇ ਬਿਕੋਜ਼ ਇਹਦੇ ਨਾਲ ਬੰਦੇ ਦੀ ਲਾਈਫ ਡਿਸਰਪਟ ਹੋ ਜਾਂਦੀ ਹੈ ਕਿ ਉਹਦਾ ਫੋਨ ਚੋਰੀ ਹੋ ਗਿਆ ਜਾਂ ਮੋਟਰਸਾਈਕਲ ਚੋਰੀ ਹੋ ਗਿਆ ਤੇ ਬੜਾ ਕੰਮ ਖਰਾਬ ਹੋ ਜਾਂਦਾ ਹੈ ਸੋ ਉਹਦੇ ਚ ਬੜਾ ਵਧੀਆ ਉਪਰਾਲਾ ਕੀਤਾ ਸਾਡੀ ਸਾਰੀ ਟੀਮ ਨੇ ਮੈਂ ਸਾਰੇ ਆਫੀਸਰਸ ਨੂੰ ਆਲਮ ਜੀ ਨੂੰ ਆਪਣੇ ਸ਼ੀਤਲ ਨੂੰ ਰਾਜਵੀਰ ਇਹਨਾਂ ਦੇ ਨਾਲ ਸੁਪਿੰਦਰ ਸਾਡੇ ACP ਮੈਡਮ ਬੈਠੇ ਨੇ ਔਰ ਸਾਡੇ ਜਿਹੜੇ ਜਿਹੜੇ ਟੈਕਨੀਕਲ ਸਟਾਫ ਦੇ ਸਾਡੇ ਜਿਹੜੇ ਸਾਰੀ سپورਟ ਟੀਮ ਹੈ ਉਹ ਇੱਥੇ ਹਾਜ਼ਰ ਹੈ ਉਹਦੇ ਚ 16 ਵਹੀਕਲਸ 4 ਵੀਲਰ ਵੀ ਹੈਗੇ ਜਿਸ ਸਕੋਰਪਿਓ ਫੋਰਚੂਨਰ ਥਾਰ ਐਕਚੁਅਲੀ ਗਲੈਂਜ਼ਾ ਲੇਜੈਂਡਰ ਐਂਡ ਟ੍ਰਵੇਰਾ ਇਹ ਗੱਡੀਆਂ ਵੀ ਹੈ ਜਿਹੜੀਆਂ ਉਹ ਵੀ ਬਰਾਮਦ ਕੀਤੀਆਂ ਗਈਆਂ ਉਹ ਵੀ ਅਸੀਂ ਸਪੁਰਦਾਰੀ ਤੇ ਜਲਦੀ ਜਿਹੜੇ ਮਾਲਕ ਨੇ ਉਹਨਾਂ ਨੂੰ ਸਾਰਿਆਂ ਨੂੰ ਪਹੁੰਚਾਵਾਂਗੇ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹ ਸਿਰਫ ਜਿਹੜੀ ਪ੍ਰੈਸ ਮੀਡੀਆ ਬਰੀਫਿੰਗ ਹੈ ਰੋਜ਼ ਅਸੀਂ ਬਾਕੀ ਚੀਜ਼ਾਂ ਦਾ ਤੁਹਾਨੂੰ ਦੱਸਦੇ ਰਹਿਣੇ ਆ ਕਿ ਡਰੱਗ ਫੜ ਲਈ ਪਿਸਟਲ ਫੜ ਲਿਆ ਇਹ ਮੈਂ ਸਮਝਦਾ ਇਹ ਵੀ ਬਹੁਤ ਜ਼ਰੂਰੀ ਹੈ 219 ਫੋਨ ਵਾਪਸ ਜਾਣਗੇ ਤੇ ਕਿੰਨੀ ਖੁਸ਼ੀ ਦੀ ਲਹਿਰ ਹੈ ਇਸੇ ਤਰ੍ਹਾਂ 89 ਜਿਹੜੇ ਚੋਰੀ ਛੁਦਾ ਆ ਆਟੋਮੋਬਾਈਲਸ ਨੇ ਉਹ ਜਦੋਂ ਬੰਦੇ ਨੂੰ ਵਾਪਸ ਮਿਲਦਾ ਤਾਂ ਉਹਦੇ ਵੀ ਮੈਨੂੰ ਲੱਗਦਾ ਖੁਸ਼ੀ ਬਹੁਤ ਹੁੰਦੀ ਹੈ ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ ਕਰਦਾ ਪਬਲਿਕ ਵੱਲੋਂ ਜਿਹੜੇ ਤੁਸੀਂ ਆਏ ਹੋ ਔਰ ਮੈਂ ਦਿਲੋਂ ਗੱਲ ਕਹਿਣਾ ਚਾਹੁੰਦਾ ਕਿ ਪਬਲਿਕ ਤੇ ਪੁਲਿਸ ਦਾ ਬੜਾ ਗੂੜਾ ਰਿਸ਼ਤਾ ਹੁੰਦਾ ਔਰ ਕੋਈ ਵੀ ਪੁਲਿਸ ਸਿਸਟਮ ਜਿਹੜਾ ਉਹ ਪਬਲਿਕ ਦੇ ਸਹਿਯੋਗ ਤੋਂ ਬਿਨਾ ਕਾਮਯਾਬ ਨਹੀਂ ਹੁੰਦਾ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਬਲਿਕ ਦਾ ਬਿਹਤ ਸਹਿਯੋਗ ਸਾਨੂੰ ਮਿਲਦਾ ਔਰ ਜਿਹੜੀ ਤੁਸੀਂ ਰੋਜ਼ ਰਿਕਵਰੀ ਵਗੈਰਾ ਦੀ ਗੱਲ ਦੇਖਦੇ ਹੋ ਅਖਬਾਰਾਂ ਪੜ੍ਹਦੇ ਹੋ ਪੁਲਿਸ ਵੱਲੋਂ ਉਹਦੇ ਵਿੱਚ ਪਰਮਾਤਮਾ ਦੀ ਮਿਹਰ ਦੇ ਨਾਲ ਤੁਹਾਡਾ ਸਾਰਿਆਂ ਦਾ ਸਹਿਯੋਗ ਪਬਲਿਕ ਦਾ ਬਿਹਤ ਮਿਲਿਆ ਔਰ ਮੈਂ ਐਸੇ ਕਰਕੇ ਤੁਹਾਨੂੰ ਇਥੋਂ ਦਿਲੀ ਮੁਬਾਰਕਬਾਦ ਦਿੰਨਾ ਕਿ ਤੁਸੀਂ ਇਨੀ ਮਿਹਨਤ ਨਾਲ ਔਰ ਆਪਣਾ ਕੰਮ ਵੀ ਕਰਦੇ ਹੋ ਤੇ ਸਾਡਾ ਸਹਿਯੋਗ ਵੀ ਦਿੰਦੇ ਥੈਂਕ ਯੂ ਵੈਰੀ